ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਧਰੋਂ ਕੋਈ ਨਹੀਂ ਹੈ ਅਜੇ।
ਨਾ, ਕੋਈ ਨਾ।
ਨਹੀਂ, ਜਾਂਦੇ ਕਰ।
ਕੋਈ ਗੱਲ ਨਹੀਂ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਰ ਰਾਖੀ ਮੇਰੀ। ਡੰਡਉਤ ਬੰਦਨ ਇਕ ਵਾਰ। ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰੂ ਗਰੀਬ ਨਿਵਾਜ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟ ਗਈ ਧੁੰਦ ਸਭ, ਮਿਟੀ ਧੁੰਦ ਸਭ, ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਜਿਉ ਕਰ ਸੂਰਜ ਨਿਕਲਿਆ। ਪਤਾ ਨਹੀਂ ਕਿਹਨੂੰ ਚੇਤੇ ਕਰਦਾ ਹੈ, ਕਿਹਨੂੰ ਯਾਦ ਕਰਦਾ ਹੈ। ਤੇ ਉੱਥੇ ਵਾਧੇ ਨੂੰ ਕਹਿੰਦੇ ਫਿਰ ਸਮਝਾਉਣਾ ਸੀ ਮਾਲਕਾਂ ਉਪਦੇਸ਼ ਦਿੱਤਾ, ਉਹਨੂੰ ਵੀ ਤਾਰਿਆ। ਫਿਰ ਆਪਾਂ ਹਰਦਿਆਲ ਪੰਡਤ ਦਾ ਜ਼ਿਕਰ ਕਰਦੇ ਹਾਂ, ਜਨੇਊ ਵਾਲੀ ਗੱਲ ਹੈ ਕਿ ਜਨੇਊ ਪਾਉਣ ਦੀ ਕੋਸ਼ਿਸ਼। ਤੇ ਉੱਥੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਹਿਣਾ ਕੀਤਾ ਹੈ ਕਿ ਜੇ ਤੇਰੇ ਕੋਲ ਇਤਨਾ ਦਇਆ ਦਾ, ਸੱਤ ਦਾ, ਨਿਮਰਤਾ ਦਾ ਕਹਿੰਦੇ ਜਨੇਊ ਹੈ, ਉਹ ਕਹਿੰਦੇ ਤੂੰ ਪਾਉਣਾ ਕਰ, ਜਿਹੜਾ ਤੂੰ ਇਹ ਜਨੇਊ ਪਾ ਰਿਹਾ ਹੈ, ਇਹਨੇ ਕਹਿੰਦੇ ਟੁੱਟ ਜਾਣਾ ਹੈ, ਗਲ ਜਾਣਾ ਹੈ, ਖਤਮ ਹੋ ਜਾਣਾ ਹੈ, ਟੁੱਟ ਕੇ ਲਹਿ ਜਾਣਾ ਹੈ। ਕਹਿੰਦੇ ਉਹ ਜਨੇਊ ਪਾ, ਦਇਆ ਵਾਲਾ, ਧਰਮ ਵਾਲਾ, ਸੱਚ ਵਾਲਾ। ਉਹ ਜਨੇਊ ਤੇਰੇ ਕੋਲ ਹੈ ਤਾਂ ਪਾਉਣਾ ਕਰ। ਕਹਿੰਦੇ ਪੰਡਤ ਜੀ ਨੇ ਕਹਿਣਾ ਕੀਤਾ, ਕਹਿੰਦੇ ਜੇ ਤੁਸੀਂ ਜਨੇਊ ਨਾ ਪਾਇਆ, ਕਹਿੰਦੇ ਤੁਸੀਂ ਅਪਵਿੱਤਰ ਰਹੋਗੇ। ਪਹਿਲਾਂ ਸਮਿਆਂ ਦੇ ਵਿੱਚ ਨਾ ਜਿੰਨਾ ਤੱਕ ਪੰਡਤ ਕੋਈ ਘਰ ਵਿੱਚ ਮੰਤਰ ਨਾ ਪੜ੍ਹੇ, ਜਦੋਂ ਬੱਚਾ ਹੁੰਦਾ ਸੀ, ਚਿੱਲੇ ਵਾਲਾ ਘਰ ਹੁੰਦਾ ਸੀ। ਤੇ ਪਹਿਲਾਂ ਸਮਿਆਂ ਦੇ ਵਿੱਚ, ਸ਼ਾਇਦ ਹੁਣ ਵੀ ਕਿਤੇ ਕਿਤੇ ਹੁੰਦਾ ਹੋਵੇ, ਕਹਿ ਦਿੰਦੇ ਸੀ ਕਿ ਉਹਨਾਂ ਦੇ ਘਰ ਚਿੱਲਾ ਹੋਇਆ ਹੈ, 40 ਦਿਨ ਉਹਨਾਂ ਦੇ ਘਰੇ ਨਹੀਂ ਜਾਣਾ। ਮਨਾਹੀ ਹੁੰਦੀ ਸੀ, ਉਹਨਾਂ ਦੇ ਚਿੱਲੇ ਵਾਲੇ ਘਰ ਆਪਾਂ ਨੇ ਜਾਣਾ ਨਹੀਂ ਹੈ। ਤੇ 40 ਦਿਨਾਂ ਬਾਅਦ ਫਿਰ ਪੰਡਤ ਜੀ ਬੁਲਾਏ ਜਾਂਦੇ ਸਨ ਤੇ ਉਹਨਾਂ ਕੋਲ ਮੰਤਰ ਪੜ੍ਹਾਏ ਜਾਂਦੇ ਸਨ ਤੇ ਜਨੇਊ ਪਾਇਆ ਜਾਂਦਾ ਸੀ। ਤੇ ਘਰ ਦੇ ਮੂਹਰੇ ਅੱਜ ਵੀ ਹੁੰਦਾ ਹੈ ਨਾ, ਨਿੰਮ ਦੇ ਪੱਤਿਆਂ ਦੀਆਂ ਡੰਡੀਆਂ ਨੇ ਜਿਹੜੀਆਂ, ਉਹ ਬੰਨ੍ਹੀਆਂ ਜਾਂਦੀਆਂ ਸਨ। ਇਹ ਸਾਰਾ ਸਿਸਟਮ ਪੰਡਤ ਜੀ ਵੱਲੋਂ ਤਿਆਰ ਕੀਤਾ ਹੁੰਦਾ। ਅਜੇ ਵੀ ਆਪਾਂ ਬੰਨ੍ਹ ਦਿੰਦੇ ਹਾਂ, ਜਦੋਂ ਕੋਈ ਬੱਚਾ ਹੁੰਦਾ ਹੈ, ਆਪਾਂ ਜਿਹੜੀ ਲੈ ਕੇ ਆਉਂਦੇ, ਡੰਡੀਆਂ ਲੈ ਕੇ ਆਉਂਦੇ ਨਿੰਮ ਦੀਆਂ, ਤੇ ਆਪਣੇ ਦਰਾਂ ਮੂਹਰੇ ਬੰਨ੍ਹ ਦਿੰਦੇ ਸਨ। ਉਹਦੇ ਨਾਲ ਭੂਤ ਪ੍ਰੇਤ ਕਹਿੰਦੇ ਅੰਦਰ ਨਹੀਂ ਵੜਦਾ। ਫਿਰ ਕਹਿੰਦੇ ਸੂਤਕ, ਜੇ ਕਹਿੰਦੇ ਤੁਸੀਂ ਮੰਤਰ ਨਹੀਂ ਪੜ੍ਹਾਵੋਗੇ, ਜਨੇਊ ਨਹੀਂ ਪਾਵੋਗੇ, ਹਵਨ ਨਹੀਂ ਕਰਾਵੋਗੇ ਤਾਂ ਸੂਤਕ ਲੱਗ ਜਾਵੇਗਾ, ਤਾਂ ਤੁਹਾਡਾ ਘਰ ਹੈ ਜਿਹੜਾ ਅਪਵਿੱਤਰ ਹੀ ਰਹੇਗਾ, ਕਦੇ ਵੀ ਉਹ ਸੁੱਚਾ ਨਹੀਂ ਹੋਵੇਗਾ। ਜਿੰਨਾ ਤੱਕ ਮੈਂ ਆਵਾਂਗਾ, ਜਿੰਨਾ ਤੱਕ ਮੈਂ ਨਹੀਂ ਆਵਾਂਗਾ, ਮੰਤਰ ਨਹੀਂ ਪੜ੍ਹਾਂਗਾ, ਹਵਨ ਨਹੀਂ ਕਰਾਂਗਾ, ਜਨੇਊ ਨਹੀਂ ਪਾਵਾਂਗਾ, ਓਨਾ ਚਿਰ ਤੁਹਾਡਾ ਘਰ ਪਵਿੱਤਰ ਰਹੇਗਾ। ਜੇ ਮੰਤਰ ਪੜ੍ਹਾਂਗੇ, ਹਵਨ ਕਰਾਂਗੇ, ਫਿਰ ਤੁਹਾਡਾ ਘਰ ਹੈ ਸੁੱਚਾ ਹੋਵੇਗਾ। ਗੁਰੂ ਮਹਾਰਾਜ ਨੇ ਫਿਰ ਕਹਿੰਦੇ ਜਿਹੜੇ ਹਵਨ ਦੇ ਵਿੱਚ ਤੁਸੀਂ ਸੁਆਹ ਬਾਲਦੇ ਹੋ ਜਾਂ ਲੱਕੜ ਬਾਲਦੇ ਹੋ, ਲੱਕੜ ਫੋਲ ਕੇ ਦੇਖੀਏ ਕਹਿੰਦੇ, ਉਹਦੇ ਵਿੱਚ ਵੀ ਕਹਿੰਦੇ ਜੀਅ ਵਸਦੇ ਨੇ, ਫਿਰ ਤੁਸੀਂ ਉੱਥੇ ਵੀ ਗੁਰੂ ਪਾਤਸ਼ਾਹ ਨੇ ਪੰਡਤ ਹਰਦਿਆਲ ਨੂੰ ਕਹਿੰਦੇ ਘਰ ਸਾਰਾ ਹੋ ਗਿਆ, ਇਹ ਨਵੀਆਂ ਗੱਲਾਂ ਕਰਦਾ ਹੈ, ਛੋਟੀ ਉਮਰ ਹੈ, 9 ਸਾਲ ਦੀ ਉਮਰ ਹੈ, ਛੋਟਾ ਜਿਹਾ ਹੈ, ਬੜੀਆਂ ਗੱਲਾਂ ਕਰਦਾ ਹੈ ਆਪਣੇ ਆਪ ਨੂੰ। ਹੁਣ ਵੀ ਨਾ ਜੇ ਆਪਣੇ ਆਮ ਘਰਾਂ ਦੇ ਵਿੱਚ ਆਪਾਂ ਗੁਰਬਾਣੀ ਦੇ ਮੁਤਾਬਕ ਕੋਈ ਕੰਮ ਕਰਦੇ ਹਾਂ ਤਾਂ ਆਪਣੇ ਘਰ ਵਿੱਚ ਮਨ ਦੇ ਵਿੱਚ ਵੱਡਾ ਵਿਅਕਤੀ ਆ ਤੇ ਬੜੀਆਂ ਗੱਲਾਂ ਕਰਨ ਲੱਗ ਗਿਆ, ਆਪਣੇ ਮਨ 'ਚ ਕਰਨ ਲੱਗ ਗਿਆ, ਆਪਣੇ ਘਰ ਵਿੱਚ ਆਮ ਹੋਵੇਗਾ ਤੇ ਤੁਸੀਂ ਗੁਰਬਾਣੀ ਮੁਤਾਬਕ। ਪਰ ਕੰਮ ਹੌਲੀ ਹੌਲੀ ਕਰਦੇ। ਤੋ ਹਰਦਿਆਲ ਜੀ ਨੂੰ ਉਹਨਾਂ ਨੇ ਤਾਰ ਦਿੱਤਾ। ਉਸ ਤੋਂ ਬਾਅਦ ਸੱਚਾ ਸੌਦਾ, ਸੱਚਾ ਸੌਦਾ ਆਪ ਨੂੰ ਪਤਾ ਹੈ ਕਿ ਮੀਂਹ ਪੈਗਾ।
ਤਿਆਰ ਹੋ ਗਿਆ, ਕੰਮ ਕਾਰ ਕਰਿਆ ਕਰ, ਸਾਰੀ ਦਿਹਾੜੀ ਤੇਰੇ ਧੁਨ ਦੇ ਵਿੱਚ ਬੈਠਾ ਰਹਿੰਦਾ ਹੈ, ਕੰਮ ਕਾਰ ਕਰਿਆ ਕਰ, ਜਾ ਆਹ ਫੜ ਪੈਸੇ, 20 ਰੁਪਏ ਦਿੱਤੇ, ਜਾ ਕੇ ਕੋਈ ਸੌਦਾ ਕਰ ਜਾ ਕੇ, ਆਗੇ ਲੈ ਕੇ ਆ, ਕੋਈ ਮਟਕੇ ਲੈ ਕੇ ਆ। ਕੋਈ ਬਾਹਰ ਸਾਫ ਕਰ ਭਾਈ ਮਰਦਾਨਾ ਜੀ ਨਾਲ, ਕੋਈ ਬਾਤ ਕਰ ਭਾਈ ਬਾਲਾ ਜੀ ਨਾਲ। ਕਿਉਂਕਿ ਆਪਣਾ ਚਿਰਾਗ ਰਲਿਆ ਮਿਲਿਆ ਪਿਆਰੇ, ਆਪਾਂ ਨੂੰ ਸਮਝਿਆ ਇਸ ਕਰ ਉਹ ਨਾਲ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਨੂੰ। ਤੇ ਜਦੋਂ ਹੁਣ 20 ਰੁਪਏ ਦਾ ਸੌਦਾ ਕਰਨ ਗਏ ਨੇ, ਤਾਂ ਉੱਥੇ ਕਹਿੰਦੇ ਹੋਏ ਹੈਰਾਨ ਕਰੇ ਗੁਹਾਰੀ। ਕਹਿੰਦੇ ਉਹਨੂੰ ਇੰਜ ਲੱਗਿਆ, ਹੈਰਾਨ ਹੋ ਗਿਆ, ਇੰਜ ਲੱਗਿਆ ਕਿ ਜਿੱਧਰ ਨੂੰ ਵੀ ਲੱਤਾਂ ਘੁਮਾਈਆਂ ਜਾ ਰਹੀਆਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ, ਉੱਧਰ ਨੂੰ ਹੀ ਜਿਹੜਾ ਮੱਕਾ ਹੈ, ਉਹ ਘੁੰਮ ਰਿਹਾ। ਤੇ ਉੱਧਰ ਨੂੰ ਹੀ ਘੁੰਮ ਰਿਹਾ ਹੈ ਆਪਣਾ ਜਿਹੜਾ ਮੱਕਾ ਹੈ। ਕਹਿੰਦੇ ਵੀ ਜਿਹੜਾ ਜੀਵਨ ਹੈ, ਹੈਰਾਨ ਹੋ ਗਿਆ ਵੀ ਕੀ ਗੱਲ ਹੋਈ। ਤੇ ਇੱਥੇ ਭਾਈ ਭਗਤ ਫਰੀਦ ਜੀ ਦੇ ਵੀ ਬਚਨਾਂ ਦੀ ਗੱਲ ਆਉਂਦੀ ਹੈ, ਕਹਿੰਦੇ ਇਹ ਕਿਵੇਂ? ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਹੁਣ ਬਚਨ ਕਰ ਰਿਹਾ ਹੈ ਕਾਜ਼ੀ। ਕਹਿੰਦੇ ਵੀ ਮੈਂ ਸਮਝਦਾ ਕਿ ਮੱਕੇ ਵੱਲ ਹੀ ਪਰਮਾਤਮਾ, ਮੱਕੇ ਦੇ ਵਿੱਚ ਹੀ, ਕਾਬੇ ਦੇ ਵਿੱਚ ਹੀ ਪਰਮਾਤਮਾ। ਕਹਿੰਦੇ ਜਿਹੜੀ ਮੇਰੇ ਕੋਲ ਕਿਤਾਬ ਹੈ, ਨਾਨਕ ਦੇਵ ਮਹਾਰਾਜ ਦੀ ਕਿਤਾਬ ਹੈ, ਉਹਦੇ ਵਿੱਚ ਕਹਿੰਦੇ ਭਗਤ ਫਰੀਦ ਫਰਮਾਨ ਕਰਦੇ ਨੇ, ਕਹਿੰਦੇ ਮੈਂ ਇੱਕ ਦਿਨ ਪਰਮਾਤਮਾ ਨੂੰ ਮਿਲਿਆ। ਭਗਤ ਫਰੀਦ ਕਹਿੰਦੇ ਮੈਂ ਇੱਕ ਦਿਨ ਪਰਮਾਤਮਾ ਨੂੰ ਮਿਲਿਆ ਤੇ ਮੈਨੂੰ ਅੱਗੇ ਪਰਮਾਤਮਾ ਮਿਲ ਗਿਆ ਤੇ ਉਹ ਮੇਰੇ ਨਾਲ ਲੜ ਪਿਆ, ਪਰਮਾਤਮਾ ਮੇਰੇ ਨਾਲ ਲੜ ਪਿਆ। ਵੀਰ ਜੀ ਕਹਿੰਦੇ ਮੇਰੀ ਪੁਸਤਕ ਹੈ, ਕਹਿੰਦੇ ਉਹਦੇ ਵਿੱਚ ਲਿਖਣਾ ਕੀਤਾ ਕਿ ਉਹ ਮੇਰੇ ਨਾਲ ਲੜ ਪਿਆ। ਲੜਿਆ ਕਿਸ ਗੱਲੋਂ? ਕਹਿੰਦੇ ਮੈਂ ਇੱਥੋਂ ਸਪੈਸ਼ਲ ਕਿਹਾ ਕਿ ਕਾਬੇ ਦੇ ਵਿੱਚ ਪਰਮਾਤਮਾ ਹੈ, ਤੈਨੂੰ ਕਿਹਨੇ ਕਹਿ ਦਿੱਤਾ ਕਿ ਮੱਕੇ ਦੇ ਵਿੱਚ ਹੀ ਪਰਮਾਤਮਾ ਵਸਦਾ ਹੈ, ਮੰਦਰ ਦੇ ਵਿੱਚ ਪਰਮਾਤਮਾ ਵਸਦਾ ਹੈ? ਮੈਂ ਇਹ ਸਮਝਦਾ ਹਾਂ ਕਿ ਪਰਮਾਤਮਾ ਸਾਰੇ ਪਾਸੇ ਹੈ। ਤੇ ਉੱਥੇ ਕਾਜ਼ੀ ਜਿਹੜਾ ਉਹ ਸਮਝ ਗਿਆ ਕਿ ਠੀਕ ਹੈ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਇਹ ਠੀਕ ਹੈ, ਜਿਹੜਾ ਪਰਮਾਤਮਾ ਹੈ ਉਹ ਸਾਰੇ ਪਾਸੇ ਵਸ ਰਿਹਾ ਹੈ। ਫਿਰ ਉਸ ਤੋਂ ਬਾਅਦ ਜੀਵਨ ਜਿਹੜਾ ਕਾਜ਼ੀ ਹੈ ਉਹ ਤਾਂ ਕਹਿੰਦੇ ਮੰਨ ਗਿਆ, ਤੇ ਜਿਹੜੇ ਉਸ ਤੋਂ ਉੱਪਰ ਹੋਰ ਵੀ ਕਾਜ਼ੀ ਨੇ, ਜਿਸ ਤਰ੍ਹਾਂ ਉਹ ਉਹ ਸਾਰੇ ਕਹਿੰਦੇ ਦੇਖਦੇ ਆ ਜਦੋਂ ਕੋਈ ਗੱਲਬਾਤ ਹੋ ਰਹੀ ਹੈ, ਚਾਰ ਪੰਜ ਬੱਚੇ ਉਹ ਖੜੇ ਨਾਲ ਤੇ ਉਹ ਹੋਰ ਜਾ ਕੇ ਰਾਜੇ ਨੂੰ ਬੁਲਾ ਲਿਆ ਜਾ ਕੇ, ਹੋਰ ਜਿਹਨੇ ਰਾਜੇ ਦੇ ਮੌਲਾ ਨੇ ਉਹਨਾਂ ਨੂੰ ਬੁਲਾ ਲਿਆ ਜਾ ਕੇ। ਗੁਰੂ ਮਹਾਰਾਜ ਨੂੰ ਸਵਾਲ ਕਰਦੇ ਨੇ ਜੀ। ਆਪ ਜੀ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੇ ਸੱਚੇ ਪਾਤਸ਼ਾਹ ਜੀਓ, ਸੱਚੇ ਪਾਤਸ਼ਾਹ ਜੀਓ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ ਦੇ ਮਹਾਵਾਕ ਅਨੁਸਾਰ ਨਗਰ ਕਿਸ਼ਨਗੜ੍ਹ ਦੀਆਂ ਸਮੂਹ ਸੰਗਤਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਓਟ ਆਸਰੇ ਚੱਕੇ ਪਰਸੋਂ ਰੋਜ਼ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਜਾਪ ਗੁਰੂ ਘਰ ਵਿਖੇ ਆਰੰਭ ਕਰਵਾਏ ਗਏ, ਜਿਨ੍ਹਾਂ ਦੇ ਇਸ ਵੇਲੇ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਤੱਕ ਭੋਗ ਪਾਏ ਗਏ ਨੇ। ਉਪਰੰਤ ਸੱਚੇ ਪਾਤਸ਼ਾਹ ਨੂੰ ਦਾਸਾਂ ਨੇ, ਬੱਚਿਆਂ ਨੇ, ਸੰਗਤਾਂ ਨੇ ਰਲ ਮਿਲ ਕੇ ਸੱਚੇ ਪਾਤਸ਼ਾਹ ਜੋ ਗੁਰਬਾਣੀ ਦੇ ਕੀਰਤਨ ਕੀਤੇ ਨੇ, ਵਿਚਾਰਾਂ ਕੀਤੀਆਂ। ਸੱਚੇ ਪਾਤਸ਼ਾਹ ਜੀ ਕੀਰਤਨ ਕਰਦੇ ਆ, ਬਾਣੀ ਪੜ੍ਹਦੇ ਆ, ਸੇਵਾ ਕਰਦੇ ਆ, ਹਾਜ਼ਰੀਆਂ ਭਰਦੇ ਆ, ਆਪ ਦੀਆਂ ਸੰਗਤਾਂ ਕੋਲੋਂ, ਦਾਸਾਂ ਕੋਲੋਂ, ਬੱਚਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੱਚੇ ਪਾਤਸ਼ਾਹ ਜੀ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸਮੱਤ ਬਖਸ਼ਣਾ ਸੱਚੇ ਪਾਤਸ਼ਾਹ ਜੀ। ਸੋ ਸੱਚੇ ਪਾਤਸ਼ਾਹ ਜੀ ਸਮੂਹ ਸੰਗਤਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸੰਗਤਾਂ ਦੇ ਘਰਾਂ ਵਿੱਚ ਸੁਖ ਸ਼ਾਂਤੀ ਤੰਦਰੁਸਤੀਆਂ ਤੇ ਅਰੋਗਤਾ, ਗੁਰਸਿੱਖੀ ਜੀਵਨ ਨਾਮਦਾਨ, ਸਿਮਰਨ ਦੀ ਦਾਤ, ਸੇਵਾ ਦੀ ਦਾਤ ਬਖਸ਼ਣ, ਗਿਆਨ ਭੰਡਾਰੇ ਭਰਪੂਰ ਕਰਨੇ, ਕਿਰਪਾ ਵਿੱਚ ਵਾਧੇ ਪਾਉਣੇ, ਤਰੱਕੀਆਂ ਬਖਸ਼ਣੀਆਂ, ਕਾਮਯਾਬੀਆਂ ਬਖਸ਼ਣੀਆਂ, ਹਰ ਮੈਦਾਨ ਫਤਿਹ ਬਖਸ਼ਣਾ, ਸੰਗਤਾਂ ਦੀਆਂ ਸ਼ੁਭ ਮਨੋਕਾਮਨਾ ਪੂਰਨ ਕਰਨੀਆਂ। ਇਸੇ ਤਰੀਕੇ ਨਾਲ ਸੰਗਤਾਂ ਨੂੰ ਪ੍ਰਕਾਸ਼ ਦਿਹਾੜੇ ਗੁਰਪੁਰਬ ਮਨਾਉਣ ਦਾ ਬਲ ਉਦਮ ਚਾਉ ਬਖਸ਼ਣੇ, ਬਾਣੀ ਪੜ੍ਹਨ ਦੇ ਚਾਉ ਬਖਸ਼ਣੇ, ਸੇਵਾ ਕਰਨ ਦੇ ਚਾਉ ਬਖਸ਼ਣੇ। ਸੱਚੇ ਪਾਤਸ਼ਾਹ ਜੀ ਆਪ ਜੀ ਦੇ ਬਾਣੀ ਦੇ ਨਾਲ ਦਾਸਾਂ ਨੂੰ, ਸੰਗਤਾਂ ਨੂੰ ਜੋੜ ਕੇ ਰੱਖਣਾ ਸੱਚੇ ਪਾਤਸ਼ਾਹ ਜੀਓ। ਸੋ ਸੱਚੇ ਪਾਤਸ਼ਾਹ ਜੀ ਇਸ ਵੇਲੇ ਆਪ ਜੀ ਨੂੰ ਸੁੰਦਰ ਸੋਹਣੇ ਜਿਹੇ ਪੋਸ਼ਾਕ ਸੰਗਤਾਂ ਵੱਲੋਂ ਪਹਿਨਾਏ ਗਏ ਨੇ, ਆਪ ਅੰਗੀਕਾਰ ਕਰੋ। ਆਪਣੇ ਸੇਵਕਾਂ ਦੇ ਪਰਦੇ ਕੱਜਣਾ ਸੱਚੇ ਪਾਤਸ਼ਾਹ ਜੀਓ। ਆਪ ਜੀ ਬਖਸ਼ੇ ਭੰਡਾਰਿਆਂ ਵਿੱਚੋਂ, ਬਖਸ਼ੀਆਂ ਦਾਤਾਂ ਵਿੱਚੋਂ ਆਪ ਦੀਆਂ ਸਮੂਹ ਸੰਗਤਾਂ ਵੱਲੋਂ ਆਪ ਜੀ ਹਜ਼ੂਰ ਅੰਮ੍ਰਿਤਮਈ ਕੜਾਹ ਪ੍ਰਸ਼ਾਦ ਦੇਗ ਸਜਾ ਕੇ ਹਾਜ਼ਰ ਹੋਈ ਹੈ। ਆਪ ਪ੍ਰਵਾਨ ਕਰੋ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ ਜੋ ਵੀ ਸਕੇ ਸਤਿਨਾਮ ਸ੍ਰੀ ਵਾਹਿਗੁਰੂ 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 ਜਪੇ। ਸੱਚੇ ਪਾਤਸ਼ਾਹ ਜੀ ਜਿਨ੍ਹਾਂ ਵੀ ਸੰਗਤਾਂ ਨੇ ਆਪ ਦੀ ਹਜ਼ੂਰੀ ਅੰਦਰ ਹਾਜ਼ਰੀਆਂ ਭਰੀਆਂ ਨੇ, ਸਭ ਦੀਆਂ ਹਾਜ਼ਰੀਆਂ ਕਰ ਪ੍ਰਵਾਨ ਕਰਨਾ, ਤਿਲ ਫੁੱਲ ਭੇਟਾ ਪ੍ਰਵਾਨ ਕਰਨਾ, ਕਦਮ ਕਦਮ ਲੇਖੇ ਲਾਉਣਾ, ਪੜ੍ਹੀ ਸੁਣੀ ਬਾਣੀ ਦਾ ਭਾਵ ਸਮੂਹ ਸੰਗਤਾਂ ਦੇ ਹਿਰਦੇ ਵਿੱਚ ਵਸਾਉਣਾ ਸੱਚੇ ਪਾਤਸ਼ਾਹ ਜੀ। ਇਸ ਵੇਲੇ ਕਰੋ ਕਿਰਪਾ, ਆਪ ਆਪਣੇ ਇਲਾਹੀ ਫਰਮਾਨ ਹੁਕਮਨਾਮੇ ਸਾਹਿਬ ਬਖਸ਼ ਕੇ ਸੰਗਤਾਂ ਨੂੰ ਨਿਹਾਲੋ ਨਿਹਾਲ ਕਰੋ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨਾ, ਸਹੀ ਪਿਆਰੇ ਮੇਲ
ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਕੋ ਮਿਲ ਗੋਚ ਹੈ, ਖੋਜ ਸ਼ਬਦ ਮੈਂ ਦੇਹ। ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਸੋ ਤਰੇ ਪਾਰ। ਸਰਧਾ ਕਰ ਸੇਵਦੇ, ਗੁਰ ਪਾਰ ਉਤਾਰਨ ਹਾਰ। ਸਰਧਾ ਕਰ ਸੇਵਦੇ, ਗੁਰ ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਾਰੇ ਨੂੰ ਸਰ ਕਰਾ ਦਿਓ ਫਿਰ।
ਇਕੱਠੇ ਹੋ ਜੀ ਸਾਰੇ, ਆਜੋ ਜੀ ਸਾਹਿਬ। ਅੱਛਾ ਜੀ, ਆਜੋ।
ਸੋ ਬੇਨਤੀ ਹੈ ਭਾਈ, ਹੁਣ ਗੁਰੂ ਮਹਾਰਾਜ ਦੇਗਾਂ ਵਰਤਣਗੀਆਂ।
ਗੈਸ ਦੀ ਸਮੈਲ ਆਉਂਦੀ ਹੈ।
ਜਿਹੜੀ ਬਾਣੀ ਪੜ੍ਹਦੇ ਨੇ, ਉਹ ਕਰਦੇ ਨੇ, ਉਹ ਧੁੰਦ ਤੋਂ ਉਹ ਬਚ ਰਹੇ ਨੇ। ਤਾਂ ਹੀ ਗੁਰੂ ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜੱਗ ਦੇ ਵਿੱਚ ਕਹਿੰਦੇ ਇੱਕ ਚਾਨਣ ਹੋ ਗਿਆ, ਪਤਾ ਲੱਗ ਗਿਆ ਲੋਕਾਂ ਨੂੰ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਜੁੜੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸਲੀਅਤ ਕੀ ਹੈ। ਸ਼ਾਮ ਦੇ ਵਿੱਚ ਭਾਈ ਗੁਰਦਾਸ ਜੀ ਲਿਖਦੇ ਨੇ ਕਿ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਦੇ ਉੱਤੇ ਆਏ ਤਾਂ ਕਹਿੰਦੇ ਜਿਹੜੀ ਵਿਕਾਰਾਂ ਦੀ ਧੁੰਦ ਸੀ, ਕਰਮ ਕਾਂਡਾਂ ਦੀ ਧੁੰਦ ਸੀ ਤੇ ਊਚ ਨੀਚ ਵਾਲੀ ਧੁੰਦ, ਜਾਤ ਪਾਤ ਦੀ ਧੁੰਦ ਤੇ ਅਗਿਆਨਤਾ ਦੀ ਧੁੰਦ, ਉਹਦੇ ਵਿੱਚ ਠੰਡ ਪਈ ਸੀ। ਉਹ ਧੁੰਦ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਖਤਮ ਕਰਨ ਦੀ ਕੋਸ਼ਿਸ਼। ਉਹ ਹੋਈ ਨਹੀਂ। ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਜ ਵੀ ਸੁਸ਼ੋਭਿਤ ਨੇ।
ਵੀਰੇ, ਥਾਲ ਦੋ ਲਿਆ ਕੇ। ਤਾਈ, ਮੇਰੇ ਵੱਲ ਮੂੰਹ ਕਰ ਲਓ ਮਾੜਾ ਜਿਹਾ, ਹਨੇਰਾ ਪੈਂਦਾ ਜੀ। ਤੁਸੀਂ ਘੁੰਮ ਜਾਓ ਮਾੜਾ ਜਿਹਾ। ਉਹ ਸਾਈਡ ਡੋਲੇਗਾ ਪੁੱਤ।
ਓਏ, ਕੀ ਕਹਿੰਦੇ ਹੁੰਦੇ ਆ?
ਪ੍ਰਸ਼ਾਦਾ ਵਾਹਿਗੁਰੂ।
ਕੱਲੇ ਕੱਲੇ ਚਮਚੇ ਕੱਢੀ ਕੱਲੇ ਫਿਰ। ਕੱਲੇ ਚਮਚੇ ਕੱਢ ਦੇ ਪਹਿਲਾਂ। ਕੱਢੋ ਫਿਰ, ਚਮਚੇ ਕੱਢੋ ਪਹਿਲਾਂ। ਚਮਚੇ ਤਾਂ ਬਹੁਤ।